ਚੱਕੋ, ਖਿੱਚੋ, ਖਿੱਚੋ ਮੋਟਰਸਾਈਕਲ।
ਖਿੱਚ ਲੈ, ਅਸੀਂ ਨਾਲ ਹੀ ਖੜੇ ਯਾਰ। ਆ ਲੈ, ਨਾਲ ਹੀ ਖੜੇ। ਕੱਲ ਵੀ ਲੰਘਾ ਕੇ ਲੈ ਕੇ ਆ ਜੂਗਾ, ਕੁੜੀਆਂ ਖੜੀਆਂ ਧੱਕੀ ਨੇ ਔਰ ਵੀ ਆ ਬਹਾਨਾ ਕੱਢ ਲੈ।
ਕਿੱਥੇ ਚੜ੍ਹਦੇ ਨੇ ਕੁੜੀਆਂ?
ਹੋਰ ਹੁਣ ਦੱਸ।
ਉਹ ਯੂਨੀਅਨ ਜਿਹੜੇ ਮੂੰਹ ਭੰਨ ਦੂਜੇ ਬੱਸਾਂ ਨੂੰ ਬਥੇਰਾ ਘੇਰੀ ਜਾਂਦੇ।
ਹੋਰ ਹੁਣ ਪ੍ਰਦੀਪ, ਜਾ ਭੱਜ ਕੇ, ਜਾ ਭੱਜ ਕੇ ਚੜ ਜਾਣਾ ਸੋ, ਇੱਥੇ ਨੀ ਰੋਕਦੇ ਹੈਗੇ।
ਪੀਆਰਟੀਸੀ ਮੁਲਾਜ਼ਮ ਮੁਰਦਾਬਾਦ! ਪੀਆਰਟੀਸੀ ਮੁਲਾਜ਼ਮ ਮੁਰਦਾਬਾਦ! ਕ੍ਰਾਂਤੀਕਾਰੀ ਯੂਨੀਅਨ ਜਿੰਦਾਬਾਦ! ਪ੍ਰਾਇਮਰੀ ਏਕਤਾ ਜਿੰਦਾਬਾਦ!
ਇੰਨੇ ਕੁ ਪਿੱਛੇ ਛੱਡ ਕੇ ਉਧਰੋਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਆਧਾਰ ਕਾਰਡ ਕੀਤਾ ਜੀ, ਬੱਸ ਸਫ਼ਰ ਮੁਫਤ ਕੀਤਾ।
ਮਸਲਾ ਚਾਹੇ ਕੋਈ ਵੀ ਹੋਵੇ, ਕੋਈ ਵੀ ਮਸਲਾ ਹੋਵੇ, ਜੋ ਮਤਲਬ ਕਿ ਇਨਸਾਨੀਅਤ ਦਾ ਮਸਲਾ ਹੈ। ਅੱਜ ਕੱਲ੍ਹ ਇਹੋ ਜਿਹਾ ਇੱਕ ਜ਼ਮਾਨਾ ਆ ਗਿਆ, ਇਕੱਲੇ ਬੰਦੇ ਦੀ ਕੋਈ ਸੁਣਵਾਈ ਨਹੀਂ ਕਰਦਾ। ਸਾਨੂੰ ਪਿੰਡਾਂ ਦੇ ਵਿੱਚ ਜਥੇਬੰਦੀ ਸਾਨੂੰ ਇਕੱਠੇ ਹੋ ਕੇ ਇਕੱਠੇ ਹੋ ਕੇ ਕੋਈ ਨਾ ਕੋਈ ਸਾਨੂੰ ਸੰਘਰਸ਼ ਵਿੱਢਣਾ ਪੈਂਦਾ ਹੈ। ਅੱਜ ਇਹਨਾਂ ਲੋਕਾਂ ਦਾ ਸਵਾਲ, ਸਾਡੀਆਂ ਤਕਲੀਫਾਂ ਨੇ ਜਾਂ ਮੁਸ਼ਕਲਾਂ ਨੇ, ਉਹ ਸਾਡੀਆਂ ਕਿਤੇ ਨਹੀਂ ਸੁਣੀਆਂ ਜਾਂਦੀਆਂ। ਉਹ ਪ੍ਰਸ਼ਾਸਨ ਵੀ ਨਹੀਂ ਸੁਣਦਾ, ਉਹ ਕੋਈ ਅਧਿਕਾਰੀ ਇਕੱਠੇ ਹੋ ਕੇ ਸੜਕਾਂ ਤੇ ਨਹੀਂ ਉਤਰਦੇ, ਲੋਕ ਆਪਦੀ ਆਵਾਜ਼ ਨਹੀਂ ਉਠਾਉਂਦੇ ਤੇ ਓਨਾ ਚਿਰ ਇਹ ਕਿਸੇ ਦੀ ਸੁਣਵਾਈ ਨਹੀਂ ਕਰਦੇ। ਇਹ ਕੁਦਰ ਇਹ ਇੱਕ ਕੁਦਰਤੀ।
ਰੂੜੇ ਤੋਂ ਆਇਆ, ਇਹ ਕਹਿੰਦੇ ਸਾਡੇ ਰੂੜੇ ਕੀ ਚਾਰੇ ਪੰਜੇ ਬੱਸਾਂ ਜਿਹੜੇ ਸਰਕਾਰੀ ਆ ਖੜੀਆਂ ਨੇ, ਇੱਕ ਵੀ ਇਹਦੇ ਵਿੱਚ ਨਹੀਂ ਖੜੀ। ਇੱਕ ਵੀ ਬੱਸ ਕਹਿੰਦੇ ਰੂੜੇ ਕੀ ਬੱਸ ਅੱਡੇ ਤੇ ਨਹੀਂ ਖੜੀ। ਕਿਉਂ ਨਹੀਂ ਖੜੀ? ਕਿਉਂਕਿ ਜਿਹੜੇ
ਜਿਹੜੀ ਗੱਲ ਆ, ਸੁਣ ਲਓ ਸਾਡੀ ਗੱਲ। ਅਸੀਂ ਨੁਮਾਇੰਦੇ ਆ ਪਬਲਿਕ ਦੇ, ਅਸੀਂ ਪਬਲਿਕ ਦੇ ਮਾਰੀ ਖੜੇ ਆ, ਪਬਲਿਕ ਦੀ ਗੱਲ ਕਰਨੀ ਆ, ਕਰ ਲਓ, ਕੋਈ ਗੱਲ ਨਹੀਂ। ਸਾਨੂੰ ਕੋਈ ਦੇਖੋ ਆਪਾਂ ਆਪਣੇ ਥੋੜੇ ਉੱਤੇ ਬਹਿ
ਆਉਣਗੇ, ਚਲੋ।
ਉਹ ਤਾਂ ਚੱਕੋ ਗੱਲ ਤਾਂ ਬੱਸ ਸਟੈਂਡ ਦੇ ਉੱਤੇ
ਅਨਾਉਂਸਮੈਂਟ ਕਰ ਦੋ ਭਾਈ, ਜੇ ਗੱਡੀ ਸਾਰੀ ਪੀਆਰ ਦੀ ਸਾਰੀ ਬੱਸ ਖੜੂਗੀ ਇੱਥੇ, ਜੇ ਕੋਈ ਭਾਈ ਧੱਕੇ ਨਾਲ ਭਰੀ ਗੱਡੀ ਚੜਦਾ ਡਿੱਗਿਆ ਕਰਿਆ, ਆਪਦਾ ਜ਼ਿੰਮੇਵਾਰ। ਅਨਾਉਂਸਮੈਂਟ ਕਰਵਾ।
ਪੀਆਰ ਜਿੰਦਾਬਾਦ, ਮੁਰਦਾਬਾਦ। ਮੁਰਦਾਬਾਦ। ਇਹ ਹੁੰਦਾ ਕੋਣ ਖਣਖਾਉਣ ਵਾਲਾ ਸਾਡੇ ਬੰਦੇ ਨੂੰ?
ਮੁਰਦਾਬਾਦ। ਆਇਆ ਪ੍ਰਧਾਨ, ਆਹੀ ਤਾਂ ਕਲੇਸ਼ ਪਾਉਂਦੇ ਤੁਹਾਡੇ ਮਸਲੇ, ਆਹੀ ਆਕੜ ਤੁਹਾਡੀ ਮਸਲੇ ਪਾਉਂਦੀ ਹੈ।
ਪਿੰਡ ਦਾ ਕਰੀ ਬੈਠੇ ਤੁਸੀਂ ਵੀ ਕਰੀ।
ਅ, ਕਹਿਣਾ ਤੇ ਇਹ ਹੈ ਜੀ, ਅ, ਪਿਛਲੇ ਦਿਨਾਂ ਤੋਂ ਇੱਥੇ ਗੱਲ ਚੱਲਦੀ ਆ ਰਹੀ ਹੈ ਕਿ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਆਉਂਦੀਆਂ ਨੇਗੀਆਂ, ਉਹ ਜਾਂ ਤਾਂ ਅੱਗੇ ਜਾ ਕੇ ਬੈਂਕ ਦੇ ਨੇੜੇ ਰੋਕਦੀਆਂ ਨੇ ਤੇ ਜਾਂ ਇੱਧਰ ਪਿੱਛੇ ਘਰਾਂ ਦੇ ਨੇੜੇ, ਹਨਾ? ਤਾਂ ਅ, ਉਤਰਨ ਦੇ ਵਿੱਚ ਵੀ ਬੜੀ ਮੁਸ਼ਕਲ ਆਉਂਦੀ ਹੈ। ਸਾਡੇ ਅੱਡੇ ਤੇ ਕੋਈ ਬੱਸ ਖਾਸ ਤੌਰ ਤੇ ਰੁਕਦੀ ਨਹੀਂ ਗੀ। ਅੱਜ ਵੀ ਇੱਕ ਬੱਸ ਸਤਾਨਵੇਂ ਇਕਹੱਤਰ ਨੰਬਰ ਦੀ ਬੱਸ ਸੀਗੀ, ਜੇ ਤੁਹਾਨੂੰ ਉਹਦਾ ਪੂਰਾ ਨੰਬਰ ਚਾਹੀਦਾ ਸਾਡੇ ਕੋਲ ਵੀਡੀਓ ਹੈਗੀ ਆ। ਮੈਂ ਉਹਦਾ ਪਿੱਛਾ ਵੀ ਕਰਿਆ, ਟਰਾਈਡੈਂਟ ਤੱਕ ਗਿਆ, ਟਰਾਈਡੈਂਟ ਵੀ ਨਹੀਂ ਉਹ ਬੱਸ ਰੁਕੀ। ਸਤਾਨਵੇਂ ਇਕਹੱਤਰ ਨੰਬਰ ਦੀ ਬੱਸ ਸੀਗੀ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਭਾਈ ਬੱਸਾਂ ਕਿਉਂ ਨਹੀਂ ਰੋਕੀਆਂ? ਤਾਂ ਇਹ ਬੱਸ ਅਸੀਂ ਆਪ ਰੋਕੀ ਸੀ, ਉਹ ਬੱਸ ਅਸੀਂ ਆਪ ਰੋਕੀ ਸੀ। ਇਹਨਾਂ ਨੂੰ ਕਿਹਾ ਸਾਈਡ ਤੇ ਲਾ ਲਓ, ਇਹਨਾਂ ਨੇ ਨਹੀਂ ਲਈ। ਇਧਰੋਂ ਜਿਹੜੀ ਇੱਥੇ ਬੱਸ ਖੜੀ ਸੀਗੀ, ਉਹ ਬੱਸ ਇਹਨਾਂ ਨੇ ਆਪ ਚੱਕਾ ਜਾਮ ਕਰਨ ਦੇ ਮਾਰਿਆਂ ਨੇ ਇੱਥੇ ਬੱਸ ਰੋਕੀ ਸੀ। ਇਹਨਾਂ ਨੂੰ ਕੋਈ ਇ- ਇੱਕ ਇੱਕ ਗੱਲ ਆਖੀ ਸੀ ਵੀ ਭਾਈ ਸਾਡਾ ਰੋਡਵੇਜ਼ ਤੇ ਅਸੀਂ ਅਧਿਕਾਰੀਆਂ ਨਾਲ ਗੱਲ ਕਰਨੀ ਆ, ਬੱਸ ਸਾਈਡ ਤੇ ਲਾ ਲਓ। ਇਹਨਾਂ ਨੇ ਚੱਕਾ ਜਾਮ ਕਰਨ ਦੇ ਮਾਰਿਆਂ ਨੇ, ਰੋਡ ਬਲੌਕ ਕਰਨ ਦੇ ਮਾਰਿਆਂ ਨੇ ਇੱਥੇ ਬੱਸ ਬਰਾਬਰ ਖੜਾਈ ਸੀਗੀ। ਬਸ ਸਾਡਾ ਤਾਂ ਮਸਲਾ ਇਹ ਆ ਵੀ ਮਹਿਕਮੇ ਨੂੰ ਇਹ ਚਾਹੀਦਾ ਵੀ ਮਤਲਬ ਸਾਡੇ ਅੱਡੇ ਤੋਂ ਸਵਾਰੀਆਂ ਚੱਕੀਆਂ ਜਾਣ, ਚਾਹੇ ਰੂਟ ਵਧਾਵੇ, ਚਾਹੇ ਬੱਸਾਂ ਵਧਾਵੇ, ਜੋ ਮਰਜ਼ੀ ਹੱਲ ਕਰੇ, ਸਾਡੇ ਇੱਥੇ ਅੱਡੇ ਤੇ ਬੱਸ ਖੜੇ ਔਰ ਸਾਡੀਆਂ ਸਾਰੀਆਂ ਸਵਾਰੀਆਂ ਨੂੰ ਲੈ ਕੇ ਜਾਇਆ ਕਰੇ ਬਸ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਬਾਈ ਜੀ, ਮੇਰਾ ਨਾਮ ਨਿਰਭੈ ਸਿੰਘ ਹੈ।
ਕੀ ਹੈ ਬਾਈ ਜੀ ਜਿਹੜਾ ਇਹ ਬੱਸਾਂ ਨੂੰ
ਮਾਮਲਾ ਬਾਈ ਜੀ ਇਹ ਹੈ ਵੀ ਪਿੰਡ ਮੇਰਾ ਧੌਲਾ ਹੈ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਸਰਕਾਰ ਨੇ ਮਸਲੇ ਇਹ ਜੋ ਉਧੇੜੇ ਹੋਏ ਨੇ ਵੀ ਪਹਿਲਾਂ ਤਾਂ ਇਹ ਕਾਨੂੰਨ ਕਰਨ ਦੇ ਨੇ ਵੋਟਾਂ ਲੈਣ ਦੇ ਮਾਰੇ ਲਾਗੂ, ਮਗਰ ਉਹ ਤੇ ਫਿਰ ਇਹਨਾਂ ਦੇ ਜਿਹੜੀ ਮਤਲਬ ਜੋ ਵੀ ਜਥੇਬੰਦੀਆਂ ਨੂੰ ਇਹ ਲਾਗੂ ਕਰਦੇ ਨੇ ਕਾਨੂੰਨ ਆਪਦੇ ਅਦਾਰਿਆਂ ਨੂੰ, ਉਹ ਉਹ 'ਤੇ ਪਹਿਰਾ ਨਹੀਂ ਦਿੰਦੇ ਹੈਗੇ। ਹੁਣ ਤੁਸੀਂ ਮੰਨ ਕੇ ਚਲੋ ਮੇਰੀ ਬੇਟੀ ਪੜ੍ਹਦੀ ਹੈ ਗਿਆਰ੍ਹਵੀਂ ਕਲਾਸ 'ਚ ਬਰਨਾਲੇ, ਇੱਥੋਂ ਪਿੰਡ ਦੀਆਂ ਕੁੜੀਆਂ ਹੋਰ ਵੀ ਹੁੰਦੀਆਂ ਨੇ ਕਾਫੀ, ਇਕੱਠੀਆਂ ਹੋ ਕੇ ਕੁੜੀਆਂ ਜਦੋਂ ਸਕੂਲ ਜਾਂਦੀਆਂ, ਕਾਲਜ ਜਾਂਦੀਆਂ ਨੇ, ਆਪਦੇ ਟਿਊਸ਼ਨ ਜਾਂਦੀਆਂ ਨੇ ਬਰਨਾਲੇ ਸਵੇਰੇ, ਤਾਂ ਇੱਥੇ ਅੱਠ ਪੱਚੀ ਤੋਂ ਮਗਰੋਂ ਰੋਡਵੇਜ ਤਿੰਨ ਬੱਸਾਂ ਦਾ ਟਾਈਮ ਹੈ। ਤਿੰਨੇ ਬੱਸਾਂ ਬਾਈ ਜੀ ਇੱਥੋਂ ਘੱਟੋ ਘੱਟ ਮੰਨ ਕੇ ਚੱਲੋ ਬਈ ਹਜ਼ਾਰ ਹਜ਼ਾਰ ਮੀਟਰ ਪਿੱਛੇ ਬੱਚਾ ਬੱਸਾਂ ਰੋਕਦੇ ਨੇ, ਪੰਜ ਪੰਜ ਸੌ ਮੀਟਰ ਬੱਸ ਬੱਸਾਂ ਬੱਚੀਆਂ ਭੱਜ ਕੇ ਜਾਂਦੀਆਂ ਨੇ। ਜੇ ਕੋਈ ਡਿੱਗ ਪਈ, ਸੱਟ ਫੇਟ ਵੱਜੀ ਕਿਸੇ ਦਾ, ਕੌਣ ਜ਼ਿੰਮੇਵਾਰ ਹੈ? ਇੱਕ ਪਾਸੇ ਤਾਂ ਸਰਕਾਰਾਂ ਕਹਿੰਦੇ ਨੇ ਵੀ ਕੁੜੀਆਂ ਨੂੰ ਪੜ੍ਹਾਓ, ਵੱਧ ਤੋਂ ਵੱਧ ਸਰਕਾਰੀ ਅਦਾਰਿਆਂ 'ਚ ਨੌਕਰੀਆਂ ਦਿਓ, ਫਾਇਰ ਬ੍ਰਿਗੇਡ 'ਚ ਭਰਤੀ ਕਰੋ ਇਹਨਾਂ ਨੂੰ। ਤੇ ਮੈਨੂੰ ਐਂ ਦੱਸੋ ਵੀ ਸਰਕਾਰਾਂ ਦਾ ਇਹ ਫੋਕਾ ਬਿਗਲੀ ਹੈ ਜਦੋਂ ਕੋਈ ਕਾਨੂੰਨ ਦੇ ਉੱਤੇ ਕਿਸੇ ਚੀਜ਼ ਸਰਕਾਰ ਦੀ ਕੋਈ ਝਾਕ ਹੀ ਨਹੀਂ ਹੈਗੀ। ਹੁਣ ਪ੍ਰਾਈਵੇਟ ਜਿਹੜੀਆਂ ਬੱਸਾਂ ਨੇ ਉਹ ਇੱਥੇ ਰੋਕ ਕੇ ਜਾਂਦੀਆਂ ਨੇ, ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਬਿਲਕੁਲ ਇੱਥੇ ਰੁਕਦੀਆਂ ਨਹੀਂ ਹੈਗੀਆਂ। ਕੁੜੀਆਂ ਕਿਹਦੇ ਨਾਲ ਜਾਣ ਚੜ੍ਹ ਕੇ ਆਪਦਾ ਟਾਈਮ ਤੇ ਸਹੀ ਤੇ ਦੱਸੋ? ਜੇ ਕੋਈ ਕਨੈਕਟਰ ਦੀ ਕਿਸੇ ਦੀ ਬੱਸ ਦੀ ਵੀਡੀਓ ਬਣਾਉਣੇ ਆ ਸਰਕਾਰੀ ਦੀ, ਤਾਂ ਮੂਹਰੋਂ ਇਹ ਵੱਢ ਖਾਣ ਨੂੰ ਪੈਂਦੇ ਨੇ। ਕੱਲ੍ਹ ਮੈਨੂੰ ਰੁੱਖਾ ਮਿੱਸਾ ਬਹੁਤ ਬੋਲਿਆ, ਕਨੈਕਟਰ ਵੀ ਬੋਲਿਆ, ਡਰਾਈਵਰ ਵੀ ਬੋਲਿਆ। ਉਹਦੀ ਬਦੌਲਤ ਫਿਰ ਮੈਂ ਸਾਰੀ ਯੂਨੀਅਨ ਨੂੰ ਬੇਨਤੀ ਕਰੀ। ਯੂਨੀਅਨ ਮੇਰੇ ਸੱਦੇ ਦੇ ਜਿੰਨੀਆਂ ਸਾਡੇ ਪਿੰਡ ਦੀਆਂ ਯੂਨੀਅਨ ਨੇ ਸਾਰੀਆਂ ਮੇਰੇ ਨਾਲ ਆ ਕੇ ਖੜੀਆਂ ਇਸ ਇਸ ਟਾਈਮ, ਕਿਉਂਕਿ ਪਿੰਡ ਦੀਆਂ ਵੀਹ ਪੱਚੀ ਕੁੜੀਆਂ ਡੇਲੀ ਮਤਲਬ ਹੈਰਾਨ ਹੁੰਦੀਆਂ ਨੇ। ਉਹ ਰੂੜੇ ਕੇ ਹੋ ਗਏ ਉੱਥੇ ਨਹੀਂ ਰੋਕਦੇ ਹੈਗੇ, ਆਹ ਧੌਲਾ ਅੱਡਾ ਇੱਥੇ ਨਹੀਂ ਰੋਕਦੇ ਹੈਗੇ। ਗੱਲ ਕੀ ਹੈ, ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਆ ਉਹਨਾਂ ਤੋਂ ਸੌ ਸੌ ਦੋ ਸੌ ਰੁਪਏ ਅੱਡੇ ਦਾ ਲੈ ਲੈਂਦੇ ਨੇ, ਅੱਡਾ ਛੱਡ ਦਿੰਦੇ ਨੇ। ਇਹ ਹੁਣ ਦੱਸੋ ਵੀ ਇਹ 'ਚ ਕਿਹਦਾ ਕਸੂਰ ਹੈ? ਜੇ ਕੋਈ ਪ੍ਰੇਮ ਪਿਆਰ ਇਹਨਾਂ ਨੂੰ ਕਹਿਣੇ ਆ ਤਾਂ ਮੂਹਰੋਂ ਇਹ ਰੁੱਖਾ ਮਿੱਸਾ ਬੋਲਦੇ ਨੇ ਕਨੈਕਟਰ ਤੇ ਡਰਾਈਵਰ। ਕੱਲ੍ਹ ਮੇਰੇ ਗਲ ਪੈਣ ਆਏ ਕਨੈਕਟਰ ਤੇ ਡਰਾਈਵਰ ਇੱਥੇ। ਮੇਰੀ ਕੁੜੀ ਬੱਸ ਦੇ ਵਿੱਚ ਸੀਗੀ, ਰਾਹ 'ਚ ਬਹੁਤ ਕੁਛ ਬੱਸ ਦੇ ਵਿੱਚ ਬੋਲੇ ਇਹ। ਮੈਨੂੰ ਕੁੜੀ ਨੇ ਦੱਸਿਆ, ਕਹਿੰਦੀ ਡੈਡੀ ਤੁਹਾਨੂੰ ਐਂ ਬੋਲਦੇ ਸੀਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਕੱਲ੍ਹ ਨੂੰ ਗੱਲ ਕਰਦੇ ਹਾਂ। ਹੁਣ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਸਾਡੇ ਨਾਲ ਇਨਸਾਫ ਕਰਿਆ ਜਾਵੇ। ਅਸੀਂ ਸਾਲ ਤੋਂ ਇਸ ਗੱਲ ਤੋਂ ਪੀੜਤ ਹਾਂ, ਸਾਡੇ ਬੱਚੇ ਪੀੜਤ ਨੇ ਇਸ ਗੱਲ ਤੋਂ ਵੀ ਬੱਚੇ ਡੇਲੀ ਇੱਥੇ ਆਪਦੇ ਸਹੀ ਟਾਈਮ ਤੇ ਬੱਸ ਤੇ ਨਹੀਂ ਪਹੁੰਚ ਸਕਦੇ। ਕਿਤੇ ਕਿਸੇ ਬੱਸ ਨਾਲ ਚੜ੍ਹਦੇ, ਕਿਤੇ ਕਿਸੇ ਨਾਲ ਬੱਸ ਚੜ੍ਹਦੇ ਆ। ਤਿੰਨ ਬੱਸਾਂ ਦੇ ਟਾਈਮ ਨੇ, ਤਿੰਨੇ ਬੱਸਾਂ ਰੋਡਵੇਜ਼ ਰੋਕਦੇ ਨੇ। ਅੱਜ ਅਸੀਂ ਯੂਨੀਅਨ ਨੇ, ਕ੍ਰਾਂਤੀਕਾਰੀ ਯੂਨੀਅਨ, ਸਿੱਧੂਪੁਰ ਯੂਨੀਅਨ, ਸਾਰੀਆਂ ਯੂਨੀਅਨ, ਡੱਲੇਵਾਲ ਯੂਨੀਅਨ, ਅਸੀਂ ਯੂਨੀਅਨਾਂ ਨੇ ਸਾਰੀਆਂ ਰਲ ਕੇ ਇੱਥੇ ਪਿੰਡ ਦਾ ਏਕਾ ਦਿਖਾਇਆ। ਅਸੀਂ ਇੱਥੇ ਬੱਸਾਂ ਰੋਕੀਆਂ ਨੇ। ਅੱਜ ਪ੍ਰਸ਼ਾਸਨ ਇਹੀ ਗੱਲਬਾਤ ਕਰ ਰਹੀ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਇਹ 'ਚ ਦੱਸੋ ਅਸੀਂ ਕੀ ਗਲਤ ਮੰਗਦੇ ਹਾਂ? ਅਸੀਂ ਆਪਦਾ ਹੱਕ ਮੰਗਦੇ ਹਾਂ। ਹਾਲਾਂਕਿ ਜਿੱਥੇ ਬੱਸ ਬੱਸ ਜਿੱਥੇ ਬੱਸ ਸਟਾਪ ਪਾਸ ਹੋਇਆ ਉੱਥੇ ਬੱਸਾਂ ਰੋਕਣ ਦਾ ਸਰਕਾਰ ਦਾ ਫਰਜ਼ ਬਣਦਾ। ਇਹ ਥੋੜ੍ਹੀ ਹੁੰਦਾ ਵੀ ਬੱਸ ਤੋਂ ਤੁਸੀਂ ਹਜ਼ਾਰ ਮੀਟਰ ਉਰਾਂ ਰੋਕੋ ਜਾਂ ਪਿੱਛੇ ਰੋਕੋ। ਜੇ ਉਹ ਬੁੜੀਆਂ ਭੱਜ ਕੇ ਜਾਂਦੀਆਂ ਤਾਂ ਬੱਸ ਭਜਾ ਲੈਂਦੇ ਨੇ। ਜੇ ਕਿਸੇ ਦੇ ਸੱਟ ਫੇਟ ਵੱਜੀ ਬੱਸ ਤੇ ਚੜ੍ਹਨ ਵਾਲੀ ਸਵਾਰੀ ਦੇ, ਤਾਂ ਕੌਣ ਜ਼ਿੰਮੇਵਾਰ ਉਸ ਚੀਜ਼ ਦਾ?
ਮੈਂ ਗੁਰਜੰਟ ਸਿੰਘ ਧੌਲਾ, ਭਾਰਤ ਅ, ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ, ਸੀਨੀਅਰ ਮੀਤ ਪ੍ਰਧਾਨ ਬਲਾਕ ਬਰਨਾਲਾ।
ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ, ਜਿਹੜਾ ਇਹ ਰੋਡਵੇਜ ਦੇ ਰੋਡਵੇਜ ਦੀਆਂ ਬੱਸਾਂ ਨੇ, ਸਾਨੂੰ ਵੈਸੇ ਤਾਂ ਇੱਕ ਸਾਲ ਭਰ ਤੋਂ ਉੱਤੇ ਹੋ ਗਿਆ ਇਹਨਾਂ ਨਾਲ ਮੱਥਾਮਾਰੀ ਕਰਦਿਆਂ ਨੂੰ। ਇਹਨਾਂ ਨੇ ਸਾਡੇ ਪਿੰਡ ਇਹ ਬੱਸ ਹੀ ਨਹੀਂ ਰੋਕਦੇ ਰੋਡਵੇਜ ਵਾਲੇ। ਇਹ ਪਿੰਡ ਧੌਲੇ। ਇਧਰੋਂ ਜੋ ਮਾਨਸਾ ਦੀਆਂ ਬੱਸਾਂ ਆਉਂਦੀਆਂ ਤਾਂ ਸਾਡੇ ਇੱਧਰ ਘਰ ਨੇਗੇ ਜਿਹੜੇ ਪਿੱਛੇ ਉਹਨਾਂ ਦੇ ਕਾਲੇ ਕੇ ਘਰ ਕੋਲੇ ਆ ਕੇ ਰੋਕ ਦਿੰਦੇ ਆ, ਇਧਰੋਂ ਸਾਡੇ ਜੱਗੀ ਕੇ ਘਰ, ਉਹਨਾਂ ਦੇ ਘਰ ਕੋਲੇ ਆ ਕੇ ਰੋਕ ਦਿੰਦੇ ਆ। ਸਾਡੇ ਅੱਡੇ ਤੋਂ ਇਹ ਬੁੜੀਆਂ ਨੂੰ ਨਾ ਚੜਾਉਂਦੇ ਆ ਨਾ ਤਾਰਦੇ ਆ, ਸਵਾਰੀ ਪਿੱਛੇ ਲਾਹ ਜਾਂਦੇ ਆ, ਲਾਹ ਕੇ ਸਵਾਰੀ ਪਿੱਛੇ ਤੇ ਸਾਡਾ ਇਹ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ। ਇਹਨਾਂ ਦਾ ਇੰਸਪੈਕਟਰ ਸੀ ਗੁਰਪ੍ਰੀਤ, ਉਹਨੂੰ ਫੋਨ ਤੇ ਕਈ ਵਾਰੀ ਉਹਦੇ ਨਾਲ ਸੰਪਰਕ ਹੋਇਆ, ਉਹਨੇ ਕਹਿਤਾ ਜੀ ਤੁਸੀਂ ਲਿਖਤੀ ਦੇ ਕੇ ਜਾਓ। ਸਾਡੇ ਮਾਸਟਰ ਮੇਜਰ ਸਿੰਘ ਜੀ ਲਿਖਤੀ ਤੌਰ ਤੇ ਦੇ ਕੇ ਆਏ, ਉਹ ਸਾਡੀ ਇਹਨਾਂ ਨੇ ਜਿਹੜੀ ਲਿਖਤ ਸੀ ਉਹ ਰੱਦੀ ਵਾਲੀ ਟੋਕਰੀ 'ਚ ਸਿੱਟਤੀ। ਇਹਨਾਂ ਦੇ ਕੰਡਕਟਰ ਡਰਾਈਵਰ ਸਾਡੇ ਇਕੱਲੇ ਕਿਹੜੇ ਬੰਦੇ ਨੂੰ ਦੇਖ ਕੇ ਜੇ ਉਹ ਕਹਿੰਦਾ ਵੀ ਤੁਸੀਂ ਬੱਸਾਂ ਨਹੀਂ ਰੋਕਦੇ, ਤਾਂ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ ਵੀ ਤੁਸੀਂ ਸਰਕਾਰੀ ਬੱਸ ਰੋਕਤੀ, ਤੁਹਾਡੇ ਤੇ ਪਰਚਾ ਦਵਾਵਾਂਗੇ, ਤੂੰ ਵੀਡੀਓ ਬਣਾਉਣ ਦਾ ਅਧਿਕਾਰ ਨਹੀਂ। ਪਰ ਇਹਨਾਂ ਨੂੰ ਕੀ ਅਧਿਕਾਰ ਹੈ ਵੀ ਸਾਡੇ ਬੱਸ ਸਟੈਂਡ ਤੇ ਬੱਸ ਨਾ ਰੋਕਣ? ਇਹ ਸਾਡੇ ਮੁਲਾਜ਼ਮ ਨੇ, ਸਾਡੇ ਲੋਕਾਂ ਦੇ ਟੈਕਸ ਭਰਦੇ ਹਾਂ ਅਸੀਂ ਲੋਕਾਂ ਲੋਕ ਅਸੀਂ ਖੇਤੀਬਾੜੀ ਵਾਲੇ ਬੰਦੇ ਆਂਗੇ, ਟੈਕਸ ਭਰਦੇ ਹਾਂ ਤਾਂ ਕਰਕੇ ਸਾਡੇ ਤਨਖਾਹਾਂ ਲੈਂਦੇ ਨੇ ਟੈਕਸਾਂ 'ਚੋਂ। ਇਹ ਸਾਡੇ ਮੁਲਾਜ਼ਮ ਨੇ, ਇਹਨਾਂ ਦੇ ਪਿਓ ਦੀ ਬੱਸ ਨਹੀਂ ਵੀ ਇਹ ਪਿੱਛੇ ਰੋਕਣਾ, ਉੱਧਰ ਰੋਕਣਾ, ਇੱਧਰ ਰੋਕਣਾ। ਸਾਡਾ ਬੱਸ ਸਟੈਂਡ ਦਾ ਟਾਈਮ ਬਣਿਆ ਬਕਾਇਦਾ ਟੇਬਲ ਟਾਈਮ ਦੇ ਵਿੱਚ, ਰੋਡਵੇਜ਼ ਦੇ ਟੇਬਲ ਟਾਈਮ ਦੇ ਵਿੱਚ, ਚਾਹੇ ਗੱਡੀ ਸਰਸੋਂ ਚੱਲ ਕੇ ਆਉਂਦੀ ਹੈ, ਚਾਹੇ ਜੰਮੂ ਕਟੜੇ ਚੱਲ ਕੇ ਆਉਂਦੀ ਹੈ, ਉਹਦੇ ਵਿੱਚ ਸਾਡਾ ਸਾਡੇ ਪਿੰਡ ਦਾ ਟਾਈਮ ਟੇਬਲ ਪਾਇਆ ਹੋਇਆ ਵੀ ਇੰਨੇ ਵੱਜ ਕੇ ਇੰਨੇ ਮਿੰਟ ਤੇ ਧੌਲੇ ਗੱਡੀ ਹੋਊਗੀ, ਇੰਨੇ ਵੱਜ ਕੇ ਇੰਨੇ ਮਿੰਟ ਤੇ ਆਊਗੀ, ਇੰਨੇ ਵੱਜ ਕੇ ਇੰਨੇ ਮਿੰਟ ਤੇ ਰਵਾਨਾ ਹੋਊਗੀ। ਇਹ ਮਾਂ ਦੇ ਪੁੱਤ ਰੋਕਦੇ ਹੀ ਨਹੀਂ, ਲੈ ਕੇ ਪ੍ਰਾਈਵੇਟ ਵਾਲਿਆਂ ਤੋਂ ਪੈਸੇ, ਮਗਰਲੇ ਤੋਂ ਪੈਸੇ ਲੈ ਲਏ, ਮੂਹਰਲੇ ਤੋਂ ਪੈਸੇ ਲੈ ਲਏ, ਆਪਦੀ ਮਰਜ਼ੀ ਨਾਲ ਪਿੱਛੇ ਸਵਾਰੀਆਂ ਲਾ ਕੇ ਅੱਗੇ ਲਾ ਗਏ। ਮੈਂ ਇੱਕ ਦਿਨ ਇੱਥੋਂ ਰੋਡਵੇਜ਼ ਦੀ ਬੱਸ ਚੜ੍ਹਿਆ, ਧੌਲਾ ਜੀ, ਪਿੰਡ ਧੌਲਾ ਮੇਨ ਰੋਡ ਆ, ਮਾਨਸਾ ਬਰਨਾਲਾ ਰੋਡ ਦੇ ਉੱਤੇ ਆ। ਜ਼ਿਆਦਾਤਰ ਬਰਨਾਲਾ ਡਿਪੂ ਦੀ ਗੱਡੀ ਸਾਡੇ ਇੱਥੇ ਚੱਲਦੀ ਆ। ਅਸੀਂ ਸ਼ਿਕਾਇਤ ਤਾਂ ਬਰਨਾਲੇ ਡਿਪੂ 'ਚ ਹੀ ਕੀਤੀ ਸੀ। ਮੰਗ ਇਹ ਕਰਦੇ ਆ ਵੀ ਸਾਡਾ ਸਾਨੂੰ ਪ੍ਰੋਪਰ ਪੱਕਾ ਹੱਲ ਹੋਣਾ ਚਾਹੀਦਾ। ਸਾਡਾ ਜਿੰਨਾ ਚਿਰ ਇਹ ਪੱਕਾ ਹੱਲ ਨਹੀਂ ਕਰਦੇ ਜਾਂ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੇ ਇਹ ਵੀ ਹਰ ਇੱਕ ਗੱਡੀ ਇੱਥੇ ਰੋਕ ਕੇ ਜਾਊਗੀ, ਚਾਹੇ ਉਹ ਰਾਤ ਦਾ ਟਾਈਮ ਹੈ, ਦਿਨ ਦਾ ਟਾਈਮ ਹੈ, ਜਦੋਂ ਦਾ ਮਰਜ਼ੀ ਹੈ, ਅਸੀਂ ਤਾਂ ਕਰਕੇ ਓਨਾ ਚਿਰ ਅਸੀਂ ਇੱਥੋਂ ਉੱਠਦੇ ਨਹੀਂ, ਨਾ ਅਸੀਂ ਉੱਠਣਾ।
ਹੈਗਾ ਕਦੋਂ ਲਾਇਆ ਗਿਆ ਤੁਹਾਡੇ ਕੋਲ?
ਇਹ ਅੱਜ ਅੱਜ ਅਸੀਂ ਸਵੇਰੇ ਅੱਠ ਵੱਜ ਕੇ ਬਿਆਲੀ ਮਿੰਟ ਤੇ ਪਹਿਲਾਂ ਹਿੰਦ ਬੱਸ ਲੰਘੀ ਹੈ, ਉਦੋਂ ਬਾਅਦ ਚ ਇੱਕ ਰੋਡ ਰੋਡਵੇਜ ਆਈ, ਉਹਨੇ ਇੱਥੇ ਖੜਾਈ ਵੀ ਨਹੀਂ। ਉਹਨੂੰ ਅਸੀਂ ਬੋਲ ਵੀ ਮਾਰੇ ਵੀ ਤੂੰ ਖੜਾ ਲੈ, ਪਰ ਉਹਨੇ ਖੜਾਉਣ ਦੀ ਬਜਾਏ ਐਂ ਦੀ ਉੱਤੋਂ ਦੀ ਹੋ ਕੇ ਉਹਨੇ ਪੂਰੀ ਸਪੀਡ ਨਾਲ ਜਾ ਕੇ ਹੰਡਿਆਏ ਬੱਸ ਖੜਾਈ ਆ, ਉਦੋਂ ਪਹਿਲਾਂ ਬੱਸ ਨਹੀਂ ਰੋਕੀ। ਇਹ ਪਿਛਲੀ ਬੱਸ ਵਾਲਾ ਸੀ ਜਿਹੜਾ, ਪਿਛਲੀ ਬੱਸ ਵਾਲੇ ਨੂੰ ਅਸੀਂ ਜਦੋਂ ਰੋਕਿਆ, ਪਹਿਲਾਂ ਤਾਂ ਇਹ ਪਿੱਛੇ ਬੱਸ ਰੋਕਣ ਲੱਗਿਆ, ਪਿੱਛੇ ਬੱਸ ਰੋਕਦਾ ਰੋਕਦਾ ਇਹਨੇ ਆਖਿਆ ਵੀ ਮੂਹਰੇ ਬੰਦੇ ਹੋ ਗਏ, ਉਹਨੇ ਭਜਾ ਕੇ ਜਦੋਂ ਆਹ ਗੱਡੀ ਇੱਥੇ ਖੜੀ ਆ, ਹਾਲਾਂਕਿ ਇਹਦਾ ਕੰਮ ਸੀ ਇੱਧਰ ਸਾਈਡ ਤੇ ਲਾਉਣਾ ਗੱਡੀ ਨੂੰ ਵੀ ਮੈਂ ਸਵਾਰੀ ਤਾਰੂੰਗਾ, ਉਹਨੂੰ ਐ ਸੀ ਵੀ ਮੈਂ ਵੀ ਭਜਾ ਕੇ ਲੰਘ ਜੂ, ਪਰ ਸਾਡੇ ਵਰਕਰ ਸੀ ਜਿਹੜੇ ਉਹ ਮੂਹਰੇ ਹੋ ਗਏ। ਇਹ ਇਹਨਾਂ ਦਾ ਇੱਥੇ ਘਿਰਾਓ ਕੀਤਾ ਹੋਇਆ। ਬਰਨਾਲੇ ਵੱਲੋਂ ਜੋ ਗੱਡੀ ਆਉਂਦੀ ਸੀ ਉਹਨੂੰ ਅਸੀਂ ਆਖਿਆ ਵੀ ਭਾਈ ਸਾਡਾ ਰੋਡਵੇਜ ਦਾ ਘਿਰਾਓ ਹੈ ਕੱਲੀ ਦਾ, ਤੂੰ ਗੱਡੀ ਸਾਈਡ ਤੇ ਲਾ ਲਾ। ਇਹਨਾਂ ਦੇ ਡਰਾਈਵਰ ਕਨੈਕਟਰ ਕਹਿੰਦੇ ਵੀ ਅਸੀਂ ਤਾਂ ਰੋਡ ਜਾਮ ਕਰਾਂਗੇ। ਅਸੀਂ ਆਖਿਆ ਵੀ ਜੀ ਸਦਕੇ ਕਰੋ, ਸਾਡੇ ਨਹੀਂ ਰੋਡ ਜਾਮ ਨਹੀਂ, ਜਥੇਬੰਦੀਆਂ ਨਹੀਂ ਕੋਈ ਰੋਡ ਜਾਮ ਨਹੀਂ। ਸਿੱਧੂਪੁਰ ਜਥੇਬੰਦੀ ਮੌਜੂਦ ਹੈ, ਕ੍ਰਾਂਤੀਕਾਰੀ ਜਥੇਬੰਦੀ ਮੌਜੂਦ ਹੈ, ਇਹਨਾਂ ਜਥੇਬੰਦੀਆਂ ਵੱਲੋਂ ਕੋਈ ਰੋਡ ਜਾਮ ਨਹੀਂ, ਰੋਡਵੇਜ ਵਾਲਿਆਂ ਨੇ ਆਪ ਰੋਡ ਜਾਮ ਕੀਤਾ, ਇਹਨਾਂ ਦੇ ਜ਼ਿੰਮੇਵਾਰ ਇਹ ਨੇ। ਸਾਡੀ ਮੰਗ ਇਹ ਹੈ ਵੀ ਸਾਨੂੰ ਜਿੰਨਾ ਚਿਰ ਲਿਖਤੀ ਭਰੋਸਾ ਦੇਣ ਜਾਂ ਸਾਨੂੰ ਵਿਸ਼ਵਾਸ ਦਿਵਾਉਣ, ਜਿੰਨਾ ਚਿਰ ਸਾਡੇ ਪਿੰਡ ਦੇ ਅੱਡੇ ਤੇ ਬੱਸਾਂ ਨਹੀਂ ਰੋਕਦੀਆਂ ਪ੍ਰੋਪਰ, ਸਾਡਾ ਇਹ ਘਿਰਾਓ ਰਹੂਗਾ ਤੇ ਹਰ ਹੀਲੇ ਰਹੂਗਾ। ਰੋਡਵੇਜ ਦੇ ਕੰਡਕਟਰਾਂ ਡਰਾਈਵਰਾਂ ਦੀ ਬੋਲਬਾਣੀ ਹੈ, ਉਹਨਾਂ ਦਾ ਸੁਧਾਰ ਚਾਹੀਦਾ। ਇੱਥੋਂ ਲਾ ਕੇ ਬੁੜੀਆਂ ਨਾਲ ਇਹ ਬਕ ਬਕ ਕਰਦੇ ਤੁਰੇ ਜਾਂਦੇ ਨੇ। ਇੱਕ ਦਿਨ ਮੈਂ ਇਸੋ ਬੱਸ 'ਚ ਚੜ੍ਹਿਆ, ਸੱਤ ਸੀਟਾਂ ਵਿਹਲੀਆਂ ਸੀ, ਸਾਡੇ ਪਿੰਡੋਂ ਬੁੜੀਆਂ ਚੜੀਆਂ, ਕਹਿੰਦਾ ਤੂੰ ਐਵੇਂ ਚੜ੍ਹ ਗਈ, ਕਹਿੰਦਾ ਜਦੋਂ ਸੀਟਾਂ ਹੀ ਨਹੀਂ ਉਹ ਵਿਹਲੀਆਂ। ਮੈਂ ਉਹਨੂੰ ਆਖਿਆ ਬੇਬੇ ਉੱਥੇ ਬਹਿ ਜਾ, ਸੀਟ ਵਿਹਲੀ ਹੈ। ਮੈਨੂੰ ਕਹਿੰਦਾ ਤੂੰ ਐਵੇਂ ਬੋਲੀ ਜਾਂਦਾ। ਮੈਂ ਕਿਹਾ ਤੇਰੇ ਪਿਓ ਦਾ ਰਾਜ ਹੈ, ਅਸੀਂ ਬੋਲਾਂਗੇ, ਸਾਡੇ ਪਿੰਡ ਦੀਆਂ ਮਾਈਆਂ ਨੇ ਇਹ, ਤੂੰ ਕੌਣ ਉਹਨਾਂ ਸਾਨੂੰ ਹਟਾਉਣ ਵਾਲਾ?
ਕੋਈ ਕੋਈ ਆਪਸੀ ਕੋਈ ਗੱਲਬਾਤ ਸਾਹਮਣੇ ਆਈ ਹੈਗੀ, ਕੋਈ ਕਿਸੇ ਤਰ੍ਹਾਂ ਦਾ ਕੋਈ ਤਾਲਮੇਲ?
ਬਿਲਕੁਲ ਨਹੀਂ ਜੀ, ਕਿਸੇ ਗੱਲ ਕੋਈ ਸਾਡੇ ਸਾਹਮਣੇ ਨਹੀਂ ਆਈ। ਸਾਡੇ ਕੋਲੇ ਇੰਸਪੈਕਟਰ ਜਗਜੀਤ ਸਿੰਘ ਜੀ ਰੂੜੇ ਕੀ ਆਏ ਆ, ਉਹਨਾਂ ਨੇ ਅੱਗੇ ਗੱਲਬਾਤ ਤੋਰੀ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਅਸੀਂ ਉਹਨਾਂ ਦੇ ਇੰਸਪੈਕਟਰ ਆਏ ਸੀ, ਉਹ ਕਹਿੰਦੇ ਵੀ ਦੁਕਾਨ 'ਚ ਬਹਿ ਕੇ ਗੱਲ ਕਰੋ। ਅਸੀਂ ਉਹਨਾਂ ਨੂੰ ਵਾਕਿਆ ਵੀ ਅਸੀਂ ਦੁਕਾਨ 'ਚ ਬਹਿ ਕੇ ਗੱਲ ਨਹੀਂ ਕਰਦੀ ਕਰਨੀ, ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਲੋਕਾਂ 'ਚ ਬਹਿ ਕੇ ਗੱਲ ਕਰਾਂਗੇ। ਹਾਂ, ਲੋਕਾਂ ਤੋਂ ਪਰੇ ਹੋ ਕੇ ਨਾ ਅੱਜ ਗੱਲ ਕਰੀਏ ਨਾ ਕੱਲ੍ਹ ਕਰੀਏ। ਜੇ ਉਹਨਾਂ ਨੇ ਦੁਕਾਨਾਂ 'ਚ ਗੱਲਾਂ ਕਰਨੀਆਂ ਤਾਂ ਆਪਦੇ ਦਫ਼ਤਰਾਂ 'ਚ ਵਗ ਜਾਣਾ, ਜੇ ਗੱਲ ਕਰਨੀਆਂ ਤਾਂ ਸਾਡੇ ਲੋਕਾਂ 'ਚ ਆ ਕੇ ਕਰਨ।
ਹੈਗਾ ਜੀ ਮੋਹਨ ਸਿੰਘ ਰੂੜੇ ਕੇ, ਕ੍ਰਾਂਤੀਕਾਰੀ ਜ਼ਿਲ੍ਹਾ ਮੀਤ ਪ੍ਰਧਾਨ ਮੇਰਾ ਅਹੁਦਾ ਇਹ। ਅੱਜ ਜਿਹੜਾ ਅਸੀਂ ਧਰਨਾ ਲਾਇਆ ਸੜਕ ਦੇ ਉੱਤੇ, ਆਪਦਾ ਰੋਸ ਪ੍ਰਗਟ ਕੀਤਾ ਹੈ, ਇਹ ਅਸੀਂ ਨਾ ਸਾਡੀਆਂ ਲੜਕੀਆਂ ਬਹੁਤ ਲੰਮੇ ਸਮੇਂ ਤੋਂ ਖੱਜਲ ਖੁਆਰ ਹੋ ਰਹੀਆਂ। ਇਹ ਜਿਹੜੇ ਅਸੀਂ ਇਹਨੂੰ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਤੁਸੀਂ ਪ੍ਰਾਈਵੇਟ ਵਾਲੇ ਬੱਸਾਂ ਵਾਲੇ ਹੋ, ਮਤਲਬ ਕਿ ਤੁਹਾਡੇ ਦੇ ਵਿੱਚ ਔਰਤ ਔਰਤਾਂ ਜ਼ਿਆਦਾ ਚੜ੍ਹਦੀਆਂ ਕਿ ਉਹਨਾਂ ਦਾ ਟਿਕਟ ਦਾ ਉਹਨਾਂ ਦੀ ਫਰੀ ਸਫ਼ਰ ਹੈ ਉਹਨਾਂ ਦਾ। ਇਹਨਾਂ ਨੂੰ ਇਹ ਪੁੱਛਣਾ ਹੈ ਵੀ ਤੁਸੀਂ ਸਾਡੇ ਅੱਡਿਆਂ 'ਤੇ ਬੱਸ ਕਿਉਂ ਨਹੀਂ ਕਢਾਉਂਦੇ? ਰੂੜੇ ਕੇ ਨਹੀਂ ਕਢਾਉਂਦੇ, ਧੌਲੇ ਪੱਖੋਂ ਨਹੀਂ ਕਢਾਉਂਦੇ, ਧੌਲੇ ਨਹੀਂ ਕਢਾਉਂਦੇ। ਇੱਥੇ ਵੱਡਾ ਰਸ਼ ਹੁੰਦਾ ਹੈ, ਤੜਕੇ ਮਤਲਬ ਕਿ ਸੈਂਕੜੇ ਬੀਬੀਆਂ ਖੜ੍ਹੀਆਂ ਹੁੰਦੀਆਂ, ਕਿਸੇ ਕਾਲਜ ਜਾਣਾ ਹੈ, ਕਿਸੇ ਨੇ ਡਿਊਟੀ 'ਤੇ ਜਾਣਾ, ਕਿਸੇ ਨੇ ਟਿਊਸ਼ਨ 'ਤੇ ਜਾਣਾ ਹੈ। ਇਹਦੇ ਕਰਕੇ ਸਾਨੂੰ ਵੱਡੀ ਸਮੱਸਿਆ ਇਹ ਹੈ ਵੀ ਇੱਥੋਂ ਜਿਹੜਾ ਇਹੋ ਜਿਹਾ ਤੁਸੀਂ ਹਾਲ ਕਰ ਰਹੇ ਹੋ, ਲੋਕਾਂ ਨੂੰ ਜਲੀਲ ਕਰ ਰਹੇ ਹੋ। ਲੋਕਾਂ ਨੂੰ ਆਪਾਂ ਆਪਾਂ ਹੈਗੇ ਸਮਾਜ ਸੇਵਾ ਵਾਲੇ ਬੰਦੇ, ਆਪਾਂ ਲੋਕਾਂ ਨੂੰ ਤਕਲੀਫ ਨਹੀਂ ਆਉਣ ਦੇਣੀ, ਲੋਕਾਂ ਨੂੰ ਮਤਲਬ ਕਿ ਕਿਸੇ ਗੱਲ ਦੀ ਸਮੱਸਿਆ ਨਹੀਂ ਆਉਣ ਦੇਣੀ, ਇਹ ਆਪਣਾ ਇਨਸਾਨੀਅਤ ਦਾ ਫਰਜ਼ ਬਣਦਾ। ਇਹ ਜਿਹੜੇ ਸਾਡੇ ਹੈਗੇ ਰੋਡਵੇਜ ਵਾਲੇ, ਇਹ ਸਾਨੂੰ ਬਹੁਤ ਚਿਰ ਤੋਂ ਪਰੇਸ਼ਾਨ ਕਰ ਰਹੇ ਨੇ। ਅਸੀਂ ਇਸੇ ਕਰਕੇ ਅੱਜ ਥੋੜ੍ਹਾ ਜਿਹਾ ਇਹ ਅੱਜ ਇਹ ਕਦਮ ਇਸੇ ਕਰਕੇ ਪੁੱਟਿਆ ਵੀ ਜੇ ਇਹਦਾ ਕੋਈ ਸੁਧਾਰ ਆ ਜੇ ਤਾਂ ਚੰਗੀ ਗੱਲ ਹੈ। ਅਤੇ ਸਾਡਾ ਕੋਈ ਰੋਜ਼ ਸੜਕ 'ਤੇ ਬੈਠਣ ਦਾ ਜੀਅ ਨਹੀਂ ਕਰਦਾ। ਸਾਨੂੰ ਇਹ ਬਦਨਾਮ ਕਰਦੇ ਨੇ ਵੀ ਲੋਕ ਜਾਣ ਕੇ ਬਹਿੰਦੇ ਨੇ। ਇਹ ਕੋਈ ਨਾ ਕੋਈ ਸਮੱਸਿਆ ਹੁੰਦੀ ਹੈ, ਸਾਡੀ ਸਮੱਸਿਆ ਹੱਲ ਹੋ ਜੇ ਤਾਂ ਇਹ ਆਰਾਮ ਨਾਲ ਜਾਣ ਅਤੇ ਆਉਣ ਅਤੇ ਸਾਡੀਆਂ ਲੜਕੀਆਂ ਬੀਬੀਆਂ ਟਾਈਮ ਸਿਰ ਜਾਣ ਆਉਣ। ਇਹ ਸਾਨੂੰ ਬਹੁਤ ਪਰੇਸ਼ਾਨ ਕਰਦੇ ਨੇ। ਜਦੋਂ ਅੱਡਾ ਆਉਂਦਾ ਤੁਸੀਂ ਤੜਕੇ ਰੂੜੇ ਕਦੋਂ ਸਵੇਰੇ ਦੇਖ ਲਿਓ, ਇਹ ਪਿੱਛੇ ਬੱਸ ਕਢਾ ਕੇ ਸਵਾਰੀਆਂ ਧਰ ਕੇ ਚਲੇ ਜਾਂਦੇ ਨੇ ਜਾਂ ਅੱਗੇ ਚਲਾ ਜਾਂਦੇ ਨੇ, ਲੜਕੀਆਂ ਉੱਥੇ ਭੱਜਦੀਆਂ ਨੱਠਦੀਆਂ ਰਹਿ ਜਾਂਦੀਆਂ। ਇਹ ਬਹੁਤ ਸਾਨੂੰ ਪਰੇਸ਼ਾਨ ਕਰਦੇ ਨੇ। ਇਸੇ ਕਰਕੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਦਫ਼ਤਰ ਵਾਲਿਆਂ ਨੂੰ, ਇਹਦਾ ਕੋਈ ਸੁਧਾਰ ਕੀਤਾ ਜਾਵੇ ਅਤੇ ਇਹਦਾ ਮਤਲਬ ਕਿ ਇਸ ਗੱਲ ਨੂੰ ਜ਼ਿਆਦਾ ਹਊਆ ਨਾ ਬਣਾਇਆ ਜਾਵੇ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਹੂੰ ਕੀ ਜਿਹੜਾ ਯਾਨੀ ਕਿ ਇੱਕ ਦੋਸ਼ ਲੱਗੇ ਹੈਗਾ ਵੀ ਪੀਆਰਟੀਸੀ ਮੁਲਾਜ਼ਮ ਇੱਥੇ ਗੱਡੀਆਂ ਨਹੀਂ ਰੋਕਦੇ ਪਿੰਡ ਧੋਲੇ ਵਿੱਚ, ਕੀ ਮਾਮਲਾ ਕੀ ਹੈ ਸਰ?
ਹਾਂਜੀ, ਮਾਮਲਾ ਇਹ ਹੈ ਜੀ, ਆਪਣਾ ਸਵੇਰੇ ਗੱਡੀਆਂ ਆਉਂਦੀਆਂ ਚੱਲ ਕੇ ਮਾਨਸਾ ਤੋਂ, ਕਈ ਵਾਰੀ ਗੱਡੀਆਂ ਭਰੀਆਂ ਓਵਰਲੋਡ ਜ਼ਿਆਦਾ, ਪੰਜ ਛੇ ਪਿੰਡਾਂ ਦੀ ਸਵਾਰੀ ਹੋ ਜਾਂਦੀ ਹੈ। ਠੀਕ ਹੈ, ਡਰਾਈਵਰ ਕੰਡਕਟਰ ਦਾ ਕੋਈ ਮਸਲਾ ਨਹੀਂ ਹੈਗਾ ਜੀ ਇਹਦੇ ਵਿੱਚ। ਉਹਨਾਂ ਨੇ ਕਿਹਾ ਜੇ ਓਵਰਲੋਡ ਗੱਡੀ ਆ ਵੀ ਸਵਾਰੀ ਹੈਗੀ ਆ, ਲੇਡੀਜ਼ ਸਵਾਰੀ ਆ, ਲਮਕਦੀ ਆ, ਠੀਕ ਆ, ਉਹ ਕਈ ਵਾਰੀ ਸਵਾਰੀ ਉਤਰਨ ਵਾਲੀ ਹੁੰਦੀ ਆ, ਉਰਾਂ ਪਰਾਂ ਕਰਕੇ ਲਾ ਦਿੰਦੇ ਆ। ਇਹਨਾਂ ਨੇ ਮੁੱਦਾ ਬਣਾ ਲਿਆ ਵੀ ਹਾਂ ਅਸੀਂ ਗੱਡੀਆਂ ਨਹੀਂ ਰੋਕਦੇ ਹੈਗੇ। ਅੱਜ ਸਵੇਰ ਤੋਂ ਘੱਟੋ ਘੱਟ ਦਸ ਗੱਡੀਆਂ ਦਾ ਟਾਈਮ ਮਿਸ ਕਰਵਾਤਾ ਜੀ। ਇੱਥੇ ਪੂਰਾ ਜਾਮ ਲੱਗਿਆ। ਮਹੀਨੇ ਦੇ ਵਿੱਚ ਚੌਥੇ ਪੰਜਵੇਂ ਦਿਨ ਇਹਨਾਂ ਦਾ, ਹਫ਼ਤੇ ਵਿੱਚ ਤੀਜਾ ਚੌਥਾ ਕੰਮ ਇਹਨਾਂ ਦਾ ਗੇੜਾ ਰੂਟ ਬੰਦ ਕਰਨ ਦਾ।
ਇਹ ਕੋਈ ਤੁਹਾਡੇ ਵਿਭਾਗ ਵੱਲੋਂ ਵੀ ਯਾਨੀ ਕਿ ਗੱਡੀਆਂ
ਸਰ, ਇਹਨਾਂ ਨੇ ਕੋਈ ਲਿਖਤੀ ਕੰਪਲੇਂਟ ਨਹੀਂ ਦਿੱਤੀ ਹੈਗੀ, ਠੀਕ ਹੈ। ਕੰਪ ਕੰਪਲੇਂਟ ਦਿੰਦੇ ਤਾਂ ਮਹਿਕਮਾ ਕਾਰਵਾਈ ਕਰਦਾ। ਸਾਨੂੰ ਹੁਣ ਡਰਾਈਵਰ ਕੰਡਕਟਰਾਂ ਨੂੰ ਡਰ ਇਹੀ ਹੁੰਦਾ ਵੀ ਓਵਰਲੋਡ ਗੱਡੀ ਆ, ਬਵੰਜਾ ਸੀਟੜ ਅਲਾਓ ਆ, ਅਸੀਂ ਫਿਰ ਵੀ ਸੌ ਪਲੱਸ ਸਵਾਰੀ ਚੱਕੀ ਫਿਰਦੇ ਹਾਂ। ਜੇ ਕੋਈ ਡਿੱਗ ਗਿਆ ਕਰ ਗਿਆ, ਉੱਥੇ ਸਾਨੂੰ ਡਰਾਈਵਰ ਕੰਡਕਟਰਾਂ ਨੂੰ ਭੁਗਤਣਾ ਪੈਂਦਾ। ਹੁਣ ਪਿੰਡ ਵਾਲਿਆਂ ਨੂੰ ਕਿਹਾ ਵੀ ਚਲੋ ਠੀਕ ਆ, ਗੱਡੀਆਂ ਸਾਰੀਆਂ ਰੁਕਣਗੀਆਂ, ਸਾਰੀਆਂ ਰੁਕਦੀਆਂ ਵੀ ਆ, ਨਾ ਰੁਕਣ ਵਾਲਾ ਤਾਂ ਕੋਈ ਮੈਟਰ ਨਹੀਂ ਹੈਗਾ। ਸਾਰੀਆਂ ਗੱਡੀਆਂ ਰੁਕਦੀਆਂ, ਓਵਰਲੋਡ ਹੋਣ ਕਰਕੇ ਗੱਡੀ ਕਈ ਵਾਰ ਪਰਾਂ ਉਰਾਂ ਰੋਕ ਦਿੰਦੇ ਅੱਡੇ ਤੋਂ। ਇਹਨਾਂ ਨੂੰ ਇਹੀ ਕਿਹਾ ਭਾਈ ਜੇ ਕੋਈ ਓਵਰਲੋਡ ਗੱਡੀ, ਜੇ ਲੇਡੀ ਸਵਾਰੀ ਆ, ਲੰਪਕਦੀ ਆ, ਤੁਸੀਂ ਜ਼ਿੰਮੇਵਾਰੀ ਲੈ ਲਓ, ਕੋਈ ਡਿੱਗ ਗਿਆ ਕਰ ਗਿਆ, ਕੌਣ ਜ਼ਿੰਮੇਵਾਰ ਆ? ਉੱਠ ਕੇ ਡਰਾਈਵਰ ਕੰਡਕਟਰ ਤਾਂ ਧੱਕਾ ਦਿੰਦਾ ਕੋਈ ਨਹੀਂ ਗਾ। ਸਾਨੂੰ ਉਹ ਚੀਜ਼ ਦੇ ਡਰ ਦੇ ਮਾਰੇ ਡਰਾਈਵਰ ਕੰਡਕਟਰ ਓਵਰਲੋਡ ਗੱਡੀ ਹੋਣ ਕਰਕੇ ਉਹਨਾਂ ਪਰਾਂ ਰੋਕ ਲੈਂਦੇ ਆ।
ਇਹ ਕੋਈ ਚੱਕਾ ਵੀ ਜਾਮ ਕੀਤਾ ਤੁਹਾਡੇ ਵੱਲੋਂ ਵੀ ਕੋਈ?
ਚੱਕਾ ਜਾਮ ਕੋਈ ਨਹੀਂ ਹੈਗਾ ਜੀ। ਇਹਨਾਂ ਨੇ ਕਿਹੜੀਆਂ ਦੋ ਗੱਡੀਆਂ ਦੇ ਟਾਈਮ ਮਿਸ ਕਰਾਇਆ, ਉਹੀ ਦੋ ਗੱਡੀਆਂ ਰੋਕੀਆਂ, ਬਾਕੀ ਗੱਡੀਆਂ ਦਾ ਜਾਮ ਲਾ ਕੇ ਜੀ ਇਹਨਾਂ ਨੇ ਧਰਨਾ ਲਾ ਲਿਆ ਸੀਗਾ ਮੂਹਰੇ, ਕਹਿੰਦੇ ਅਸੀਂ ਕੋਈ ਗੱਡੀ ਨਹੀਂ ਜਾਣ ਦੇਣੀ। ਬਾਕੀ ਪੁਲਿਸ ਪ੍ਰਸ਼ਾਸਨ ਆਇਆ, ਉਹਨਾਂ ਨੇ ਸਾਰਾ ਜਾਮ ਖੁਲਵਾਤਾ ਇੱਥੋਂ ਜੀ।
ਇਹ ਕਿਹੜੇ ਡਿਪੂ ਦੀ ਬੱਸ ਸੀਗੀ ਤੇ
ਦੋ ਇਹ ਬਰਨਾਲਾ ਡਿਪੂ ਆ ਜੀ, P R T C Barnala depot.
ਕੀ ਨਾਮ ਹੈ ਤੁਹਾਡਾ ਜੀ? ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਮਾਮਲਾ ਕੀ ਹੈ ਬਾਈ ਜੀ?
ਮਾਮਲਾ ਜੀ ਮੈਂ ਆਪਣਾ P R T C Barnala depot ਦਾ ਡਰਾਈਵਰ ਹਾਂ ਜੀ, ਗੁਰਪ੍ਰੀਤ ਸਿੰਘ ਮੇਰਾ ਨਾਮ ਹੈ। ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਮੇਰੀ ਬੱਸ 'ਚ ਘੱਟੋ ਘੱਟ ਇੱਕ ਸੌ ਪੱਚੀ ਸਵਾਰੀਆਂ ਸੀਗੀਆਂ ਜੀ। ਪਿੱਛੇ ਤੋਂ ਆਪਾਂ ਪਿੰਡ ਧੌਲੇ ਖੜ੍ਹੇ ਹਾਂ ਜੀ, ਇੱਕ ਸੌ ਪੱਚੀ ਸਵਾਰੀਆਂ ਪਿੱਛੇ ਸੀਗੀਆਂ ਜੀ, ਪੈਂਤੀ ਤੋਂ ਚਾਲੀ ਸਵਾਰੀਆਂ ਇੱਥੇ ਧੌਲੇ ਪਿੰਡ ਦੇ ਵਿੱਚ ਖੜ੍ਹੀਆਂ ਸੀ ਚੜ੍ਹਨ ਵਾਲੀਆਂ। ਇਹਨਾਂ ਨੇ ਪਿੰਡ ਵਾਲਿਆਂ ਨੇ ਅੱਗੇ ਹੋ ਕੇ ਜੀ ਜ਼ਬਰਦਸਤੀ ਬੱਸ ਰੋਕ ਲਈ ਜੀ, ਕਹਿੰਦੇ ਤੁਸੀਂ ਸਵਾਰੀਆਂ ਨਹੀਂ ਚੜ੍ਹਾਉਂਦੇ। ਆਪਣੀ ਸਵਾਰੀਆਂ ਜਿਹੜੀ ਬੱਸ ਹੈ ਜੀ, ਇਹ ਬਵੰਜਾ ਸਵਾਰੀਆਂ ਪਾਸ ਆ ਜੀ। ਆਪਾਂ ਫੇਰ ਵੀ ਇੰਨਾ ਰਿਸਕ ਲੈ ਕੇ ਜੀ, ਚਲੋ ਵੀ ਆਪਣੀ ਜਵਾਕ ਨੇ ਨਾ, ਕੋਈ ਪੜ੍ਹਨ ਜਾਂਦਾ ਗਾ, ਕੋਈ ਕਿਸੇ ਕੰਮ ਜਾਂਦਾ ਗਾ, ਕੋਈ ਬੁੱਢਾ ਠੇਰਾ, ਕੋਈ ਦਵਾਈ ਲੈਣ ਜਾਂਦਾ, ਆਪਾਂ ਫੇਰ ਵੀ ਰਿਸਕ ਲੈ ਕੇ ਸਵਾਰੀਆਂ ਚੜ੍ਹਾਉਂਦੇ ਆ ਜੀ। ਪਰ ਇਹਨਾਂ ਨੇ ਕੀ ਕਰਿਆ ਜੀ, ਜ਼ਬਰਦਸਤੀ ਮੂਹਰੇ ਹੋ ਕੇ ਸਵਾਰੀਆਂ ਸਾਰੀਆਂ ਪੈਂਤੀ ਸਵਾਰੀਆਂ ਹੋਰ ਵਿੱਚ ਬੱਸ ਦੇ ਚੜ੍ਹਾ ਕੇ ਲਗਭਗ ਇੱਕ ਸੌ ਸੱਠ ਸਵਾਰੀਆਂ ਕਰਤੀਆਂ ਜੀ। ਮੈਂ ਇਹਨਾਂ ਨੂੰ ਇਹੀ ਗੱਲ ਕਹੀ, ਭਾਈ ਜਾਂ ਤਾਂ ਜੀ ਤੁਸੀਂ ਜ਼ਿੰਮੇਵਾਰੀ ਲਓ ਜੀ, ਜੇ ਕੋਈ ਡਿੱਗਿਆ ਕਰ ਗਿਆ, ਜੇ ਕੋਈ ਬੱਸ ਦੇ ਵਿੱਚੋਂ ਕੋਈ ਮੰਨ ਲਓ ਲੌਂਕਦਾ ਹੈਗਾ, ਉਹ ਬਾਹਰ ਡਿੱਗ ਜਾਂਦਾ, ਉਹ ਸਾਰਾ ਡਰਾਈਵਰ ਕੰਡਕਟਰ 'ਤੇ ਪੈ ਜਾਂਦਾ ਜੀ। ਕੱਲ੍ਹ ਉਹ ਬੰਦਾ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਜੀ, ਇੱਕ ਬੰਦਾ ਜੀ ਗਿਆਨੀ ਜਾ, ਅਤੇ ਉਹਦਾ ਨਾਮ ਤਾਂ ਪਤਾ ਨਹੀਂ ਜੀ, ਪਰ ਉਹ ਅੱਜ ਸਾਰੇ ਪਿੰਡ ਨੂੰ ਲੈ ਕੇ ਇਕੱਠੇ ਹੋ ਕੇ ਆਪਣੀਆਂ ਬੱਸਾਂ ਘੇਰ ਰਹੀਆਂ ਜੀ, ਕਹਿੰਦੇ ਹਾਂ ਤੁਸੀਂ ਸਵਾਰੀਆਂ ਨਹੀਂ ਚੜ੍ਹਾਉਂਦੇ। ਉਹਨਾਂ ਨੂੰ ਇਹੀ ਗੱਲ ਕਹਿਣੀ ਆ ਜੀ, ਬਾਕੀ ਪ੍ਰਸ਼ਾਸਨ ਅੱਗੇ ਵੀ ਸਾਡੀ ਬੇਨਤੀ ਹੈ ਵੀ ਜਾਂ ਤਾਂ ਜੀ ਸਾਡੀਆਂ ਬਵੰਜਾ ਸਵਾਰੀਆਂ ਪਾਸ ਆ, ਜਾਂ ਤਾਂ ਸਾਨੂੰ ਬਵੰਜਾ ਹੀ ਅਲਾਊਡ ਕਰ ਦਿਓ, ਅਸੀਂ ਬਵੰਜਾ ਹੀ ਚੜ੍ਹਾਵਾਂਗੇ, ਅਤੇ ਨਹੀਂ ਫਿਰ ਇਹ ਵੰਡ ਕੇ ਚੜ੍ਹ ਜਿਆ ਕਰਨ, ਚਲੋ ਦਸ ਪੰਦਰਾਂ ਅਸੀਂ ਸਵਾਰੀਆਂ ਖੜ੍ਹਾ ਵੀ ਲਿਆਵਾਂਗੇ, ਕੋਈ ਗੱਲ ਨਹੀਂ, ਰਿਸਕ ਲੈ ਲਾਂਗੇ ਇੰਨਾ ਕੁ ਤਾਂ। ਪਰ ਜਿਵੇਂ ਹੁਣ ਇਹ ਰੋਜ਼ ਧਰਨਾ ਲਾ ਕੇ ਘੇਰ ਲੈਂਦੇ ਨੇ, ਇਹ ਇਹਨਾਂ ਵਾਸਤੇ ਗਲਤ ਗੱਲ ਹੈ ਜੀ। ਸਾਡੇ ਵੀ ਜਵਾਕ ਨੇ ਜੀ, ਅਸੀਂ ਵੀ ਘਰਾਂ 'ਚ ਜਵਾਕ ਪਾਲਦੇ ਹਾਂ ਨਾ ਜੀ, ਘੱਟ ਤਨਖਾਹਾਂ ਨੇ ਜੀ, ਮੌਕੇ 'ਤੇ ਤਨਖਾਹਾਂ ਨਹੀਂ ਮਿਲਦੀਆਂ, ਗੱਡੀਆਂ ਦਾ ਕੰਮ ਨਹੀਂ ਹੁੰਦਾ ਜੀ, ਗੱਡੀਆਂ ਮਾੜੀਆਂ ਨੇ ਜੀ, ਫਿਰ ਅਸੀਂ ਦੱਸੋ ਜੀ ਕਿੱਧਰ ਜਾਈਏ ਹੁਣ? ਅਸੀਂ ਤਾਂ ਦੋਨੇ ਪਾਸੇ ਫਸ ਗਏ ਜੀ।
ਮਾਮਲਾ ਸੁਲਝਿਆ ਕਿ ਨਹੀਂ ਮਾਮਲਾ?
ਮਾ ਮਾਮਲਾ ਸੁਲਝਦਾ ਸੀਗਾ ਜੀ, ਫਿਰ ਬਈ ਕੋਈ ਸ਼ਰਾਰਤੀ ਅੰਸ਼ ਆ ਕੇ ਫਿਰ ਉਂਗਲ ਲਾ ਦਿੰਦੇ ਨੇ ਜੀ, ਕੋਈ ਨਾ ਕੋਈ ਗੱਲ ਵਿੱਚ ਫੇਰ ਰੱਖ ਲੈਂਦੇ ਨੇ। ਤੁਸੀਂ ਮਹੀਨੇ ਮਹੀਨੇ ਦੀਆਂ ਕੰਪਲੇਂਟਾਂ ਲਿਖਦੇ ਨੇ, ਕੋਈ ਰਿਟਰਨ 'ਚ ਕੰਪਲੇਂਟ ਨਹੀਂ ਹੈਗੀ ਇਹਨਾਂ ਦੀ। ਜੇ ਤਾਂ ਕੋਈ ਐਂ ਹੋਵੇ ਲਿਖਤੀ ਰੂਪ 'ਚ ਦਿੱਤਾ ਹੋਵੇ ਫਿਰ ਵੀ ਹੈ ਜੀ, ਕਿਸੇ ਨੇ ਕੋਈ ਸਾਡੇ ਅਫਸਰ ਨੂੰ ਲਿਖਤੀ ਰੂਪ 'ਚ ਨਹੀਂ ਦਿੱਤਾ ਜੀ।
ਕਿੰਨੀਆਂ ਬੱਸਾਂ ਹੁਣ ਇਸ ਟਾਈਮ ਤੁਹਾਡੀਆਂ ਖੜੀਆਂ ਹੈਗੀਆਂ ਇੱਥੇ?
ਸਾਡੀਆਂ ਦੋ ਬੱਸਾਂ ਤਾਂ ਉੱਧਰ ਖੜ੍ਹੀਆਂ ਨੇ ਜੀ, ਆਪਣਾ ਇਹਨਾਂ ਰੋਕ ਲਈਆਂ ਸੀ, ਬਾਕੀ ਜਿਹੜੀਆਂ ਬੱਸਾਂ ਜਾਮ ਕਰਨ ਰੁਕੀਆਂ ਸੀ ਉਹ ਚਲੀਆਂ ਗਈਆਂ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, Barnala depot P R T C driver ਹਾਂ ਜੀ।